ਸੋ ਦੁਨੀਆ ਦੀ ਮਹਾਨ ਸ਼ਹਾਦਤ ਨੂੰ ਆਪਣਾ ਸਿਰ ਸਜਦਾ ਕਰਨ ਦੇ ਲਈ ਪਾਇਲ ਤੋਂ ਵਿਧਾਇਕ ਇੰਜੀਨੀਅਰ ਮਨਵਿੰਦਰ ਸਿੰਘ ਗਿਆਸਪੁਰਾ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਵੱਲੋਂ ਅੱਜ ਮੋਰਿੰਡਾ ਦੇ ਗੁਰਦੁਆਰਾ ਸਾਹਿਬ ਸ਼੍ਰੀ ਕੋਤਵਾਲੀ ਸਾਹਿਬ, ਜਿੱਥੇ ਕਿ ਸਾਹਿਬਜ਼ਾਦਿਆਂ ਨੂੰ ਕੈਦ ਕਰਕੇ ਸ਼ਹਾਦਤ ਤੋਂ ਪਹਿਲਾਂ ਰੱਖਿਆ ਗਿਆ ਸੀ, ਅੱਜ ਮਨਵਿੰਦਰ ਸਿੰਘ ਗਿਆਸਪੁਰਾ, ਉਹਨਾਂ ਦੇ ਸਾਥੀ ਅਤੇ ਵੱਡੀ ਗਿਣਤੀ ਵਿੱਚ ਸੰਗਤ ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ ਮੋਰਿੰਡਾ ਤੋਂ ਸ਼੍ਰੀ ਫਤਿਹਗੜ੍ਹ ਸਾਹਿਬ ਲਈ ਪੈਦਲ ਯਾਤਰਾ ਸ਼ੁਰੂ ਕੀਤੀ ਗਈ। ਇਸ ਸਮੇਂ ਵਿਧਾਇਕ ਸ਼੍ਰੀ ਮਨਵਿੰਦਰ ਸਿੰਘ ਗਿਆਸਪੁਰਾ ਨੇ ਕਿਹਾ ਕਿ ਜਿੱਥੇ ਸਾਡੀ ਇਹ ਸ਼ਰਧਾ ਹੈ, ਉੱਥੇ ਹੀ ਸਾਡੀਆਂ ਪੀੜ੍ਹੀਆਂ ਹਮੇਸ਼ਾ ਹੀ ਇਨ੍ਹਾਂ ਸ਼ਹੀਦਾਂ ਦੀ ਰਿਣੀ ਰਹਿਣਗੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਕੀਰਤਨ ਜੋ ਪੈਦਲ ਸਤਿਨਾਮ ਵਾਹਿਗੁਰੂ ਨਾਮ ਜਪਦਾ ਹੋਇਆ ਜਾ ਰਿਹਾ ਹੈ, ਇਹ ਗੁਰਦੁਆਰਾ ਕੋਤਵਾਲੀ ਸਾਹਿਬ ਤੋਂ ਆਰੰਭ ਹੋ ਕੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਜਾਏਗਾ। ਅੱਜ ਦੇ ਦਿਨ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਨੂੰ ਇਸੇ ਰਸਤੇ ਫਤਿਹਗੜ੍ਹ ਸਾਹਿਬ ਲਿਜਾਇਆ ਗਿਆ ਹੈ। ਉਸੇ ਯਾਦ ਵਿੱਚ ਅੱਜ ਇਹ ਨਗਰ ਕੀਰਤਨ ਸੰਗਤਾਂ, ਮੋਰਿੰਡੇ ਦੀ ਸੰਗਤਾਂ ਪੈਦਲ ਮਾਰਚ ਕਰਦੇ ਹੋਈਆਂ, ਸਤਿਨਾਮ ਦਾ ਜਾਪ ਕਰਦੇ ਹੋਏ ਫਤਿਹਗੜ੍ਹ ਨੂੰ ਜਾ ਰਹੀਆਂ। ਮੇਰੀ ਸਮੂਹ ਸੰਗਤ ਨੂੰ ਬੇਨਤੀ ਹੈ, ਇਹ ਸ਼ਹੀਦੀ ਪਖਵਾੜਾ ਚੱਲ ਰਿਹਾ ਹੈ, ਆਪਣੇ ਆਪਣੇ ਬੱਚਿਆਂ ਨੂੰ ਇਸ ਸ਼ਹੀਦੀ ਦਾ ਗਿਆਨ ਕਰਾਈਏ, ਆਪਣੇ ਇਤਿਹਾਸ ਦਾ ਗਿਆਨ ਕਰਾਈਏ, ਤਾਂ ਕਿ ਆਉਣ ਵਾਲੀ ਸਾਡੀ ਨਸਲ ਆਪਣੇ ਇਤਿਹਾਸ ਤੋਂ ਜਾਣੂ ਹੋਵੇ। ਆਪਣੇ ਮ- ਆਪਣੇ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜੋ ਅਤੇ ਨਸ਼ੇ ਤੋਂ ਬਚਾਓ। ਮੇਰੀ ਸਮੂਹ ਸਮੂਹ ਸੰਗਤ ਨੂੰ ਬੇਨਤੀ ਹੈ, ਆਓ ਆਪਣੇ ਆਪਣੇ ਇਤਿਹਾਸ ਨਾਲ ਜੁੜੀਏ ਤੇ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਇਸ ਇਤਿਹਾਸ ਬਾਰੇ ਜਾਣੂ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਜੋ ਇਹ ਸਫਰੇ ਸ਼ਹਾਦਤ ਦਾ ਕਾਫਲਾ ਹੈ, ਗੁਰਦੁਆਰਾ ਕੋਤਵਾਲੀ ਸਾਹਿਬ ਤੋਂ ਚੱਲ ਕੇ ਇਹ ਜੋ ਸਫਰੇ ਸ਼ਹਾਦਤ ਦਾ ਕਾਫਲਾ ਸ੍ਰੀ ਫਤਿਹਗੜ੍ਹ ਸਾਹਿਬ ਜਾਏਗਾ, ਕਿਉਂਕਿ ਇਹਨਾਂ ਰਾਹਾਂ ਦੇ ਉੱਤੇ ਧੰਨ ਮਾਂ ਗੁਜਰੀ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਉਹਨਾਂ ਨੂੰ ਕੈਦ ਕਰਕੇ ਇਹਨਾਂ ਰਸਤਿਆਂ ਦੇ ਉੱਤੇ ਲਿਜਾਇਆ ਗਿਆ ਸੀ। ਇਹ ਜੋ ਸਫਰੇ ਸ਼ਹਾਦਤ ਦਾ ਪਿੰਡ ਆ, ਤੁਸੀਂ ਦੇਖੋ ਕਿ ਸਰਸਾ ਨਦੀ ਦੇ ਕਿਨਾਰੇ ਜਦੋਂ ਵਿਛੋੜਾ ਪਿਆ ਤੇ ਉੱਥੇ ਗੁਰੂ ਸਾਹਿਬ ਦਾ ਜਿਹੜਾ ਪਰਿਵਾਰ ਸੀ, ਉਹ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਸੀ ਤੇ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦੇ ਤੇ ਧੰਨ ਮਾਂ ਗੁਜਰੀ ਕੁੰਮਾ ਮਾਸ਼ਕੀ ਦੀ ਝੌਂਪੜੀ ਦੇ ਵਿੱਚ ਉਹਨਾਂ ਨੇ ਰਾਤ ਗੁਜ਼ਾਰੀ। ਇਸ ਤਰੀਕੇ ਨਾਲ ਉਹਨਾਂ ਨੇ ਰਾਤ ਗੁਜ਼ਾਰੀ, ਸਰਸਾ ਨਦੀ ਨੂੰ ਪਾਰ ਕੀਤਾ। ਜੋ ਸਾਡੀ ਟੀਮ ਵੱਲੋਂ ਔਰ ਸਮੁੱਚੀਆਂ ਸੰਗਤਾਂ ਵੱਲੋਂ ਉਸੇ ਤਰੀਕੇ ਦੇ ਨਾਲ ਉਹਨਾਂ ਰਾਹਾਂ ਦੇ ਉੱਤੇ ਜਾਇਆ ਗਿਆ ਔਰ ਫਿਰ ਉਹਨਾਂ ਨੂੰ ਸਹੇੜੀ ਲਿਜਾਇਆ ਗਿਆ। ਕੱਲ੍ਹ ਸਹੇੜੀ ਤੋਂ ਗੰਗੂ ਦੇ ਘਰ ਤੋਂ ਕੋਤਵਾਲੀ ਸਾਹਿਬ ਦੇ ਵਿੱਚ ਜੋ ਪੈਦਲ ਮਾਰਚ ਸੀ, ਉਹ ਕੱਢਿਆ ਗਿਆ। ਸੋ ਇਸ ਲਈ ਅੱਜ ਦੇ ਦਿਨਾਂ ਦਾ ਇਹ ਅਹਿਸਾਸ ਕਰਨ ਦਾ ਦਿਨ ਹੈ ਕਿ ਕਿਸ ਤਰੀਕੇ ਦੇ ਨਾਲ ਗੁਰੂ ਸਾਹਿਬ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ। ਸਾਡੀਆਂ ਦਸਤਾਰਾਂ ਸਿਰਾਂ ਦੇ ਉੱਤੇ ਸੋਭਿਤ ਰੱਖਣ ਦੇ ਲਈ ਗੁਰੂ ਸਾਹਿਬ ਨੇ ਆਪਣਾ ਸਮੁੱਚਾ ਪਰਿਵਾਰ, ਸਮੁੱਚਾ ਵੰਸ਼ ਗੁਰੂ ਸਾਹਿਬ ਨੇ ਸਾਡੇ ਉੱਤੇ ਵਾਰ ਦਿੱਤਾ।
प्रॉपर्टी बेचने और खरीदने के लिए संपर्क करें फेयर डील प्रॉपर्टीज।